ਸਾਰੀ ਜਿਹੜੀ ਫੋਨ ਚ ਅੱਖਾਂ ਗਡੋਈ ਰੱਖਦਾ ਆ, ਮੂੰਹ ਕਿੱਧਰ ਚੱਕਿਆ ਸੀ? ਆ ਦੋ ਗੰਢੇ ਖਰਾਬ ਨਿਕਲ ਗਏ।
ਉਹ ਬੀਬੀ, ਜਿਹੜੇ ਖਰਾਬ ਆ ਉਹਨਾਂ ਨੂੰ ਸਿੱਟ ਦੇ।
ਨਾ ਖਰਾਬ ਤਾਂ ਤੂੰ ਵੀ ਆ, ਤੈਨੂੰ ਵੀ ਸਿੱਟਿਆ ਨਹੀਂ ਕਿਸੇ ਪਾਸੇ।
ਐਵੇਂ ਨਾ ਬੀਬੀ ਬਾਹਲਾ ਬੋਲਿਆ ਕਰ, ਤੂੰ ਗੰਢੇ ਚੀਰ ਲੈ ਚੁੱਪ ਕਰਕੇ।
ਸਾਰੀ ਦਿਹਾੜੀ ਵਿਹਲਾ ਬੈਠਾ ਫੋਨ ਚਲਾਈ ਜਾਂਦਾ ਰਹਿਣਾ, ਕੰਮ ਧੰਦਾ ਕਰ ਲਿਆ ਕਰ ਕੋਈ, ਕੰਮ 'ਚ ਧਿਆਨ ਦੇ ਲਿਆ ਕਰ। ਜਿਹੜੇ ਕੰਮ ਤੋਰਦੇ ਆ ਖਰਾਬ ਕਰਿਆ ਹੋਣਾ ਹਰੇਕ ਕੰਮ।
ਬੀਬੀ ਕੀ ਕੰਮ ਕਰਾਂ, ਕੋਈ ਕੰਮ ਹੈ ਹੀ ਨਹੀਂ।
ਬੇ ਕੰਮ ਹੈ ਕਿਉਂ ਨਹੀਂ? ਆ ਲੋਕਾਂ ਦੇ ਜਵਾਕ ਕੰਮ ਨਹੀਂ ਕਰਦੇ? ਲੋੜਿਆਂ ਦਾ ਕੰਮ ਕਰਦੇ ਆ, ਬਥੇਰਾ ਕੰਮ ਕਰਦੇ ਆ। ਫਿਰਦਾ ਰਹਿਣਾ ਤੂੰ ਇੱਥੇ ਵਿਹਲਾ ਸਾਰੀ ਦਿਹਾੜੀ, ਕਿੱਥੋਂ ਮੈਂ ਲੰਗਰ ਤੈਨੂੰ ਪਕਾ ਪਕਾ ਕੇ ਦੇਈ ਜਾਵਾਂ ਵਿਹਲੇ ਬੈਠੇ ਨੂੰ?
ਕੰਮ ਦੱਸ ਮੈਂ ਕੀ ਕਰਾਂ ਜਦੋਂ ਹੈ ਹੀ ਨਹੀਂ।
ਵੇ ਕੰਮ ਹੈ ਕਿਉਂ ਨਹੀਂ? ਆ ਲੋਕਾਂ ਦੇ ਨਿਆਣੇ ਤਾਂ ਉਹੀ ਤੁਰੇ ਫਿਰਦੇ ਆ, ਗੱਡੀਆਂ ਮੋਟਰਸਾਈਕਲ ਅਗਲੇ ਨੇ ਫ੍ਰੀ 'ਚ ਹੀ ਲਿਆਂਦੇ ਹਨਾ। ਕਿ ਕੰਮ ਹੈ ਨਹੀਂ, ਕੰਮ ਕਰਨ ਦੇ ਇਰਾਦੇ ਨਹੀਂ ਤੇਰੇ। ਫੋਨ ਕੌਣ ਚਲਾਊ ਸਾਰੀ ਜਿਹੜੀ ਆ ਰੀਲਾਂ ਜਿਹੀਆਂ ਦੇਖੀ ਜਾਂਦਾ ਰਹਿਣਾ, ਦੇਣਾ ਇਹਨਾਂ ਨੇ ਕੁਛ ਤੈਨੂੰ? ਕੰਮ ਕਰ ਲਿਆ ਕਰ। ਆ ਬਾਂਸੇ ਕਾ ਮੁੰਡਾ ਦੇਖ ਲੈ, ਸੱਤਰ ਅੱਸੀ ਹਜ਼ਾਰ ਰੁਪਇਆ ਕਹਿੰਦੇ ਲੈਂਦਾ ਤਨਖਾਹ, ਨਾਲੇ ਅਗਲੇ ਕੋਲ ਵਰਗੀ ਬਹੂ ਲਿਆਏ, ਬਹੁਤਾ ਹੀ ਸਿਆਣਾ ਉਹ ਤਾਂ।
ਉਹ ਟਿਕ ਜਾ ਬੀਬੀ, ਜਾਣਦਾ ਮੈਂ ਵੱਡੇ ਸਿਆਣੇ ਨੂੰ, ਨਾਲੇ ਕੋਇਲ ਵਰਗੀ ਬਹੂ ਨੂੰ। ਨਾ ਦੱਸਾਂ ਵੱਡੇ ਸਿਆਣੇ ਦੀ ਸਿਆਣਪ?
ਦੱਸ।
ਨਸ਼ੇ ਕਰਦਾ ਤੇ ਨਾਲੇ ਆ ਜਿਹੜੀ ਕੋਇਲ ਵਰਗੀ ਬਹੂ ਲੈ ਕੇ ਆਇਆ ਨਾ, ਲਾਵਾਂ ਲੈ ਕੇ ਨਹੀਂ ਆਇਆ, ਆਪਦੇ ਸਕੇ ਮਾਮੇ ਦੀ ਨੂੰਹ ਕੱਢ ਕੇ ਲੈ ਕੇ ਆਇਆ।
ਬੂ ਮੈਂ ਮਰ ਜਾਂ,
ਨਾ ਕਰਾਂ ਉਹਨਾਂ ਦੀ ਰੀਸ?
ਮੈਂ ਬਥੇੜੇ ਤੇ ਪੁੱਠੀ ਚੱਪਲ ਮਾਰੂੰ ਟਕਾ ਕੇ ਥੇ ਹੋਣਾ। ਬੈਠਾ ਰਿਹਾ ਕਰ, ਫੋਨ ਹੀ ਚਲਾ ਲੈ ਤੂੰ ਤਾਂ।
ਇਹਦਾ ਵੀ ਗੱਡੀ ਵਾਲੀ ਆ।
ਆ ਕਿਵੇਂ ਆ ਭਗਤਾ?
ਉਹ ਠੀਕ ਆ ਬਾਬਾ।
ਆ ਦਾਨ ਕਰਦੇ ਸੰਤਾਂ ਨੂੰ।
ਉਹ ਬਾਬਾ ਹੈ ਨਹੀਂ ਪੈਸੇ, ਗਾਹਾਂ ਵਗ ਜਾ।
ਓਏ ਐ ਕਿਉਂ ਕਰਦਾ ਬੱਚਾ, ਸਵੇਰੇ ਸਵੇਰੇ ਬੌਣੀ ਦਾ ਟਾਈਮ ਆ। ਆ ਦੇ ਦੇ ਦਸ ਰੁਪਏ।
ਓਏ ਆ ਵਗ ਜਾ ਬਾਬਾ, ਹੈ ਨਹੀਂ, ਬੌਣੀ ਨਹੀਂ ਹੋਈ ਹਲੇ।
ਓਏ ਐ ਕਿਉਂ ਕਰਦਾ ਬੱਚਾ, ਦੇ ਦੇ ਦਸ ਰੁਪਏ।
ਓਏ ਬਾਬਾ ਤੈਨੂੰ ਇੱਕ ਵਾਰੀ ਕਹਤਾ ਹੈ ਨਹੀਂ, ਜਾ ਅੱਗੇ ਵਗ ਜਾ।
ਆ ਬੱਚਾ ਗੁੱਸਾ ਤਾਂ ਨਹੀਂ ਕਰਦਾ ਜੀ ਇੱਕ ਗੱਲ ਆਖਾਂ?
ਹਾਂ ਬਾਬਾ।
ਆ ਜੇ ਪੈਸੇ ਹੈ ਨਹੀਂ ਸੰਤਾਂ ਨੂੰ ਕੂਲਪ ਹੀ ਦੇ ਦੇ।
ਉਹ ਭਾਲਦਾ ਕੂਲਿਪ, ਜਾ ਗਾਹਾਂ ਤੁਰ ਜਾ, ਬੱਚਾ ਕੂਲਿਪ ਦਾ।
ਆ ਮੈਨੂੰ ਲੱਗਦਾ ਘਰੇ ਲੜ ਕੇ ਆਇਆ ਬੱਚਾ, ਕਿਵੇਂ ਵੱਢ ਖਾਣਾ ਵਾਂਗੂ ਪੈਂਦਾ। ਆ ਘਰ ਵੇਖਦੇ ਆ, ਇਹ ਘਰ ਚੰਗਾ ਲੱਗਦਾ। ਅਲਖ ਨਿਰੰਜਨ।
ਲੈ ਹੁਣ ਆ ਆ ਗਿਆ ਵਿਹਲੜ ਇਹਦੇ ਵਰਗਾ ਇੱਕ ਹੋਰ।
ਬੱਲੇ ਬੱਲੇ ਬੱਲੇ, ਬਈ ਬੜੀ ਸੋਹਣੀ ਕੋਠੀ ਪਾਈ ਆ, ਲੱਗਦਾ ਚੰਗਾ ਘਰ-ਬਾਰ ਆ। ਇੱਥੋਂ ਖੈਰ ਮਿਲ ਜੂ ਸੰਤਾਂ ਨੂੰ। ਆਓ ਬੈਠਿਆ ਮੈਨੂੰ ਲੱਗਦਾ ਮਾਂ ਪੋਤੀ ਨੇ। ਮਾਰਦੇ ਆ ਆਵਾਜ਼। ਆ ਬੀਬਾ, ਆ ਖੈਰ ਪਾਓ ਸੰਤਾਂ ਨੂੰ।
ਬਾਬਾ ਖੁੱਲੇ ਹੈ ਨਹੀਂ,
ਆ ਬੀਬਾ ਜੇ ਪੈਸੇ ਖੁੱਲੇ ਹੈ ਨਹੀਂਗੇ ਤਾਂ ਭੋਰਾ ਆਟਾ ਹੀ ਪਾ ਦੇ ਸੰਤਾਂ ਨੂੰ।
ਆਟਾ ਮੁੱਕਿਆ ਹੈ ਬਾਬਾ।
ਆਟਾ ਵੀ ਮੁੱਕਿਆ ਵਿਆ, ਫਿਰ ਐਂ ਕਰ ਬੀਬਾ, ਆ ਭੋਰਾ ਕਣਕ ਹੀ ਪਾ ਦੇ ਸੰਤਾਂ ਨੂੰ।
ਬਾਬਾ ਤੂੰ ਗਾਹਾਂ ਹੋ ਜਾ, ਸਾਡਾ ਦਿਮਾਗ ਖਰਾਬ ਨਾ ਕਰ, ਕਣਕ ਹੈ ਨਹੀਂ ਸਾਡੀ।
ਦਿਮਾਗ ਖਰਾਬ ਹੋਇਆ ਪਿਆ? ਇਹ ਤਾਂ ਬੀਬਾ ਸਭ ਦਾ ਹੀ ਹੋਇਆ ਪਿਆ, ਤੂੰ ਫਿਕਰ ਨਾ ਕਰ। ਹੁਣ ਤੂੰ ਕਹਿੰਦੀ ਆਟਾ ਵੀ ਹੈ ਨਹੀਂ, ਕਣਕ ਵੀ ਹੈ ਨਹੀਂ, ਆ ਪੈਸੇ ਵੀ ਹੈ ਨਹੀਂ। ਆ ਬੀਬਾ ਮੇਰੀ ਗੱਲ ਸੁਣ, ਆ ਤੇਰੇ ਕੋਲੇ ਛੇ ਫੁੱਟ ਦਾ ਜਵਾਨ ਬੈਠਾ, ਫੋਨ ਚਲਾਈ ਜਾਂਦਾ, ਇਹਨੂੰ ਕਹਿ ਦਸ ਰੁਪਏ ਸੰਤਾਂ ਨੂੰ ਗੂਗਲ ਪੇ ਕਰ ਦੇ, ਹੈ ਚਾਹ ਪੀ ਲੈਣਗੇ ਸੰਤ ਜਾ ਕੇ।
ਬਾਬਾ ਇਹ ਤਾਂ ਆਪ ਨੈਟ ਪੈਕ ਨੂੰ ਮੇਰੇ ਤੋਂ ਪੈਸੇ ਮੰਗਦਾ, ਤੂੰ ਭਾਲਦਾ ਇਹ ਤੋਂ ਠੋਲੂ। ਮੈਂ ਤਾਂ ਆਪ ਬਾਬਾ ਇਹ ਤੋਂ ਬਹੁਤ ਦੁਖੀ ਹੋਈ ਪਈ ਆ।
ਕੀ ਗੱਲ ਹੋ ਗਈ ਬੀਬਾ?
ਵੇ ਕੀ ਦੱਸੀਏ ਬਾਬਾ, ਕੋਈ ਕੰਮ ਧੰਦੇ ਨਹੀਂ ਲੱਗਦਾ, ਵਿਆਹੁਣ ਵਾਲਾ ਹੋਇਆ ਪਿਆ, ਸਾਰੀ ਜਿਹੜੀ ਆ ਫੋਨ ਤੇ ਰੀਲਾਂ ਜਿਹੀਆਂ ਹੀ ਦੇਖੀ ਜਾਂਦਾ ਰਹਿੰਦਾ, ਔਖੇ ਹੋਏ ਪਿਆ ਸੀ ਤਾਂ।
ਉਹ ਭਾਈ ਇਹ ਤਾਂ ਘਰ ਘਰ ਇਹੀ ਹਾਲ ਆ, ਇਹ ਸਾਰੇ ਘਰਾਂ 'ਚ ਲੋਕ ਐਂ ਬੈਠੇ ਰਹਿੰਦੇ ਆ ਫੋਨ ਲੈ ਕੇ, ਆ ਕੰਮ ਕਰਕੇ ਤਾਂ ਕੋਈ ਰਾਜੀ ਨਹੀਂ। ਓਏ ਮੁੰਡਿਆ, ਹੈ ਐਡਾ ਵੱਡਾ ਸੋਹਣਾ ਨੌਜਵਾਨ ਆ ਤੂੰ, ਕਿੱਡਾ ਕੱਦ ਕਾਠ ਆ ਤੇਰਾ, ਆ ਤੂੰ ਕੰਮ ਕਰ ਲਿਆ ਕਰ ਕੋਈ, ਕਿਉਂ ਆਪਦੀ ਮਾਂ ਨੂੰ ਤਪਾਉਣਾ?
ਓਏ ਬਾਬਾ, ਤੂੰ ਘੋੜੇ ਵਰਗਾ ਪਿਆ ਯਾਰ, ਤੂੰ ਕਰ ਲਿਆ ਕਰ ਕੋਈ ਕੰਮ, ਮੈਨੂੰ ਕਹਿਣਾ ਤੇਰੇ ਦੱਸ ਕੀ ਕੀੜੇ ਪਏ ਆ, ਆ ਦਰ ਦਰ ਐਵੇਂ ਮੰਗਦਾ ਫਿਰਦਾ।
ਵੇ ਪੁੱਤ, ਸਾਧੂ ਸੰਤਾਂ ਨੂੰ ਨਹੀਂ ਐ ਬੋਲੀਦਾ ਹੁੰਦਾ, ਪਾਪ ਲੱਗਦਾ ਹੁੰਦਾ।
ਹੈਗਾ ਸਾਧੂ ਸੰਤ ਇਹ।
ਐ ਨਹੀਂ ਬੋਲੀਦਾ ਹੁੰਦਾ, ਆ ਦੇਖ ਲੈ ਤੇਰੀ ਮਾਂ ਤੋਂ ਸਿੱਖ ਲੈ, ਸਾਧੂ ਸੰਤਾਂ ਨੂੰ ਐ ਨਹੀਂ ਬੋਲੀਦਾ ਹੁੰਦਾ। ਹਾਂ, ਆ ਸਰਾਫ ਦੇ ਜਾਣਗੇ ਬਾਬੇ।
ਉਹ ਜਾ ਵਗ ਜਾ ਬਾਬਾ ਯਾਰ, ਐਵੇਂ ਦਿਮਾਗ ਨਾ ਖਰਾਬ ਕਰ ਸਾਡਾ।
ਹੈ ਮੈਨੂੰ ਲੱਗਦਾ ਤੁਹਾਡੇ ਘਰੇ ਕਿਸੇ ਨੇ ਕੁਝ ਕਰਾਤਾ।
ਭੂ ਮੈਂ ਮਰ ਜਾ, ਸਾਡੇ ਘਰੇ ਬਾਬਾ ਇਹਦਾ ਕੋਈ ਇਲਾਜ ਕਰ ਦੇ।
ਹਾਂ, ਤਾਂ ਹੀ ਤੇਰਾ ਮੁੰਡਾ ਕੰਮ ਨਹੀਂ ਕਰਦਾ। ਆ ਕੋਈ ਗੱਲ ਨਹੀਂ, ਸੰਤ ਬੜੀ ਕਰਨੀ ਵਾਲੇ ਆ, ਕਰ ਦੇਣਗੇ ਤੇਰੇ ਘਰ ਦਾ ਇਲਾਜ, ਪਰ ਬੀਬਾ ਥੋੜੀ ਜਿਹੀ ਭੇਟਾ ਲੱਗੂਗੀ।
ਕੋਈ ਨਾ ਬਾਬਾ, ਭੇਟਾ ਤੈਨੂੰ ਦੇ ਦਾਂਗੇ, ਤੂੰ ਸਾਡੇ ਮੁੰਡੇ ਦਾ ਹੱਲ ਕਰ ਦੇ, ਕੰਮ ਤੇ ਲੱਗ ਜੇ ਇਹ।
ਬਾ ਠੀਕ ਹੈ, ਆ ਬਾਬੇ ਆਉਂਦੇ ਮੰਗਲਵਾਰ ਨੂੰ ਆਉਣਗੇ, ਹੈ ਸਵਾ ਪੰਜ ਕਿਲੋ ਕਣਕ, ਇੱਕ ਦਾਰੂ ਦੀ ਬੋਤਲ, ਹੈ ਤੇ ਇੱਕ ਕਾਲਾ ਕੁੱਕੜ ਤਿਆਰ ਰੱਖਿਓ, ਫੇਰ ਦੇਖਿਓ ਮੈਂ ਤੁਹਾਡੇ ਘਰ ਦਾ ਇਲਾਜ ਕਰਕੇ ਜਾਂਦਾ, ਤੁਹਾਡਾ ਮੁੰਡਾ ਤਾਂ ਕੰਮ ਪੂਰਾ ਕਰਿਆ ਕਰੂਗਾ।
ਬਾਬਾ ਮੰਗਲਵਾਰ ਨੂੰ ਆ ਜੀ ਤੂੰ, ਤੈਨੂੰ ਕਣਕ ਵੀ ਪਾ ਦਾਂਗੇ, ਆ ਦਾਰੂ ਦੀ ਬੋਤਲ ਵੀ ਲਿਆ ਦਾਂਗੇ, ਪਰ ਆ ਕਾਲੇ ਕੁੱਕੜ ਵਾਲਾ ਕੰਮ ਠੀਕ ਨਹੀਂ ਲੱਗਦਾ, ਇਹ ਨਹੀਂ ਹੋਣਾ ਸਾਤੋਂ। ਬਾਬਾ ਇੱਕ ਗੱਲ ਪੁੱਛਾਂ ਤੈਨੂੰ, ਆ ਤੂੰ ਮੰਗ ਕੇ ਕਿੰਨੇ ਕਮਾ ਲੈਣਾ ਦਿਹਾੜੀ ਦੇ?
ਹਾਂ ਵਧੀਆ ਬਣ ਜਾਂਦਾ ਭਾਈ, ਚਾਰ ਪੰਜ ਸੌ ਰੁਪਇਆ ਤਾਂ ਬਣ ਹੀ ਜਾਂਦਾ।
ਲੈ ਚਾਰ ਪੰਜ ਸੌ ਤਾਂ ਬਹੁਤ ਆ ਬਾਬਾ, ਫਿਰ ਤੁਰੇ ਹੀ ਫਿਰਨਾ ਵਿਹਲੇ।
ਓਏ ਬਹੁਤ ਕਿੱਥੇ ਆ ਭਾਈ, ਆ ਚਾਰ ਪੰਜ ਸੌ ਨਾਲ ਕੀ ਬਣਦਾ ਹੈ, ਆ ਮਹਿੰਗਾਈ ਐਨੀ ਆ।
ਬਾਬਾ ਮਹਿੰਗਾਈ ਦਾ ਕਰਕੇ ਕਹਿਣੀ ਆ, ਤੂੰ ਸਾਡੇ ਮੁੰਡੇ ਨੂੰ ਵੀ ਲੈ ਜਾ ਕਰ ਨਾਲ।
ਆ ਨਾ ਭਾਈ ਬੀਬਾ, ਮੈਂ ਨਹੀਂ ਇਹਨੂੰ ਲੈ ਕੇ ਜਾਂਦਾ, ਹੈਂ ਮੈਂ ਤਾਂ ਵਿਹਲੜ ਤੋਂ ਕੀ ਕਰਾਉਣਾ, ਹੈ ਐਵੇਂ ਮੇਰੇ ਜੁੱਤੀਆਂ ਪਵਾਊਗਾ ਕਿਸੇ ਤੋਂ, ਇਹ ਤਾਂ ਮੈਨੂੰ ਵੱਢੂ ਖਾਣਾ ਨੂੰ ਇੱਥੇ ਪੈਂਦਾ। ਹਾਂ
ਕੋਈ ਨਾ ਤੂੰ ਦੋ ਢਾਈ ਸੌ ਦੇ ਦਿਆ ਕਰੀ ਬਾਬਾ, ਲੈ ਜਾਨਾ।
ਓਏ ਬੀਬਾ, ਮੰਗਣਾ ਕੋਈ ਸੌਖਾ ਕੰਮ ਨਹੀਂ, ਬਹੁਤ ਔਖਾ ਮੰਗਣਾ ਬੀਬਾ। ਆ ਕੁੱਤਿਆਂ ਨੇ ਦੋ ਵਾਰੀ ਤਾਂ ਮੇਰਾ ਪਜਾਮਾ ਪਾੜਤਾ, ਤਾਂ ਹੀ ਤਾਂ ਹੁਣ ਸੰਤ ਪਜਾਮਾ ਪਾਉਣੋਂ ਹਟ ਗਏ। ਲਿਆ ਬੀਬਾ ਤੂੰ ਖੈਰ ਪਾ ਸੰਤਾਂ ਨੂੰ, ਧੁੱਪ ਬਹੁਤ ਚੜੀ ਆਉਂਦੀ ਆ। ਨਾਲੇ ਤੂੰ ਬਾਬਿਆਂ ਨੂੰ ਝੂਠ ਬੋਲੀ ਜਾਂਦੀ ਆ ਬੀਬਾ, ਵੀ ਸਾਡੇ ਕਣਕ ਵੀ ਮੁੱਕੀ ਵੀ ਆ, ਹੈ ਸਾਡੇ ਆਟਾ ਵੀ ਮੁੱਕਿਆ ਵਿਆ। ਆ ਬੈਠੀ ਜਿਹੜੇ ਗੰਢੇ ਚੀਰੀ ਜਾਂਦੀ ਆ, ਅੱਸੀ ਰੁਪਏ ਕਿਲੋ ਆ, ਹੈ ਇਹ ਪੈਸੇ ਦੱਸ ਕਿੱਥੋਂ ਆਉਂਦੇ ਆ?
ਬਾਬਾ ਸਾਡੇ ਬੰਦੇ ਦਾ ਸੁਭਾਅ ਬਹੁਤ ਗਰਮ ਆ, ਤੂੰ ਬਾਹਲਾ ਨਾ ਬੋਲ, ਗਾਹਾਂ ਹੋ ਜਾ।
ਅ, ਕ- ਘਰੇ ਹੀ ਆ ਬੰਦਾ? ਅੱਛਾ ਅੱਛਾ, ਚੱਲ ਆਪਾਂ ਹੌਲੀ ਬੋਲ ਪੈਂਦੇ ਆ, ਕੋਈ ਗੱਲ ਨਹੀਂ।
ਕੋਈ ਨਾ, ਤੂੰ ਦੋ ਢਾਈ ਸੌ ਦੇ ਦਿਆ ਕਰੀ ਬਾਬਾ, ਲੈ ਜਾਨਾ।
ਉਹ ਨਹੀਂ ਭਾਈ ਬੀਬਾ, ਮੈਂ ਤਾਂ ਦੋ ਸੌ ਵੀ ਨਹੀਂ ਦੇ ਸਕਦਾ। ਤੂੰ ਮੈਨੂੰ ਟਾਟਾ ਬਿਰਲਾ ਸਮਝੀ ਜਾਂਦੀ ਆ ਬੀਬਾ, ਹੈਂ? ਤੂੰ ਸੰਤਾਂ ਨੂੰ ਮਖੌਲ ਕਰੀ ਜਾਂਦੀ ਆ। ਮੈਂ ਤੋਂ ਕੀ ਕਰਾਉਣਾ? ਜਿਹੜਾ ਤੇਰੇ ਆਖੇ ਨਹੀਂ ਲੱਗਦਾ, ਉਹ ਮੇਰੇ ਆਖੇ ਕਿੱਥੇ ਲੱਗ ਜੂਗਾ? ਆ ਬੀਬਾ, ਐ ਨਾ ਕਰ, ਸੰਤਾਂ ਨੂੰ ਸਵੇਰੇ ਸਵੇਰੇ ਦਰ ਤੋਂ ਖਾਲੀ ਨਾ ਮੋੜ। ਆ ਵਾਣੀ ਦਾ ਟਾਈਮ ਆ, ਦੇਖ ਲੈ ਤੇਰੇ ਸਾਹਮਣੇ ਝੋਲਾ ਵੀ ਜਮਾ ਖਾਲੀ ਆ, ਹੈਂ। ਤੂੰ ਐਂ ਕਰ, ਆ ਕੁਝ ਤਾਂ ਪਾ ਸੰਤਾਂ ਨੂੰ।
ਬਾਬਾ, ਕੁਝ ਹੋਰ ਤਾਂ ਹੈ ਨਹੀਂ, ਸਾਡੇ ਮੁੰਡੇ ਨੂੰ ਲੈ ਜਾਣਾ।
ਉਹ ਭਾਈ, ਇਹ ਵੇਲੜ ਤੋਂ ਮੈਂ ਕੀ ਕਰਾਉਣਾ? ਆ ਬੀਬਾ, ਗੁੱਸਾ ਤਾਂ ਨਹੀਂ ਕਰਦੀ ਜੇ ਮੈਂ ਤੈਨੂੰ ਇੱਕ ਗੱਲ ਆਖਾਂ?
ਨਾ ਬਾਬਾ।
ਆ ਵੇਲੜ ਤੋਂ ਮੈਂ ਕੀ ਕਰਾਉਣਾ, ਤੂੰ ਆਪ ਚੱਲ ਵੜ, ਆ ਸੰਤਾਂ ਦੀ ਰੋਟੀ ਪੱਕਦੀ ਹੋ ਜੂ।
ਖੜ ਜਾ ਮੇਰੇ ਪਿਓ ਦਿਆ ਸਾਲਿਆ, ਤੂੰ ਫੇਰ ਹੁਣਿਆ ਤੂੰ ਫੋਨ ਚ ਵੜਿਆ ਬੈਠਾ, ਤੇਰੀ ਮਾਂ ਨੂੰ ਗਲਤ ਬੋਲ ਗਿਆ।
ਕੀ ਕਹਿ ਗਿਆ ਬੀਬੀ?
ਇਹ ਫੇਰ ਦੱਸਦੀ ਆ, ਜਾਂ ਗੋਡਿਆਂ ਥੱਲੇ ਲੈ ਲੈ ਜਾ ਕੇ।
ਖੜ ਜਾ ਮੇਰਾ।
ਲੰਘਣ ਨਾ ਨਹੀਂ ਮਾਰ ਦੂੰ ਇਹਨੂੰ।
No, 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 no.